ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ, ਲਗਭਗ ਗੱਡੀਆਂ ਤੁਹਾਡੇ ਸ਼ਹਿਰ ਤੁਹਾਡੇ ਪਿੰਡ ਤੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਇਕੱਲੀ ਇਕੱਲੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲ ਇੱਕ ਵੀਡੀਓ ਬਣਾ ਕੇ ਪੂਰੀ ਵਧੀਆ ਜਾਣਕਾਰੀ ਸਾਰੀ ਆਪਣੇ ਵਟਸਐਪ ਨੰਬਰ ਤੇ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ ਜੀ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਆਪਾਂ ਲੈ ਕੇ ਪਹੁੰਚੇ ਮਾਨਸਾ ਏਰੀਏ ਚੋਂ। ਆਪਣੇ ਕੋਲੇ ਡਿਜ਼ਾਇਰ ਗੱਡੀ ਪਹੁੰਚੀ ਆ, ਤੇਰਾਂ ਮਾਡਲ ਹੈ, ਬਾਰ੍ਹਵੇਂ ਮਹੀਨੇ ਦੀ, ਕੰਡੀਸ਼ਨ ਪੂਰੀ ਵਧੀਆ ਜੀ, ਇੰਸ਼ੋਰੈਂਸ ਹੈਗਾ, ਕੰਡੀਸ਼ਨ ਵਧੀਆ, ਕੋਈ ਨੁਕਸ ਨਹੀਂ। ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਗੱਡੀ ਦੀ। ਗੱਡੀ ਵਧੀਆ, ਕੋਈ ਨੁਕਸ ਨਹੀਂ। ਗੱਡੀ ਦਾ ਰੰਗ ਦੇਖ ਲਓ, ਬੰਪਰ ਦੇਖ ਲਓ, ਅੰਦਰ ਬਾਹਰੋਂ ਫੋਟੋਆਂ ਇਹਨਾਂ ਨੇ ਵਧੀਆ ਖਿੱਚ ਕੇ ਭੇਜੀਆਂ, ਸਾਰਾ ਕੁਝ ਇਹਨਾਂ ਨੇ ਵਧੀਆ ਤਰੀਕੇ ਨਾਲ ਫੋਟੋਆਂ ਰਾਹੀਂ ਆਪਾਂ ਨੂੰ ਦਿਖਾਇਆ। ਗੱਡੀ ਦਾ ਕੱਲਾ ਕੱਲਾ ਪੁਰਜਾ, ਕੱਲੀ ਕੱਲੀ ਚੀਜ਼ ਆ। ਬਾਕੀ ਇੰਜਣ ਗੇਅਰ ਬਹੁਤ ਵਧੀਆ, ਸਾਇਲੈਂਟ ਗੱਡੀ ਆ ਬਿਲਕੁਲ। ਮਾਲਕ ਕਹਿੰਦੇ ਆ ਸਟਾਰਟ ਖੜੀ ਦਾ ਪਤਾ ਵੀ ਨਹੀਂ ਲੱਗਦਾ ਵੀ ਸਟਾਰਟ ਖੜੀ ਹੈ, ਇੰਨਾ ਸਾਇਲੈਂਟ ਇੰਜਣ ਹੈਗਾ। ਮਾਨਸਾ ਏਰੀਆ ਜੀ, ਕੰਡੀਸ਼ਨ ਪੂਰੀ ਵਧੀਆ, ਰੇਟ ਤੁਹਾਨੂੰ ਪਤਾ ਲੱਗ ਹੀ ਗਿਆ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਬਾਈ ਦਾ ਨੰਬਰ ਅਠਾਸੀ ਸੱਤ ਸੌ ਉਨੱਤੀ ਚੌਦਾਂ ਪੰਜ ਸੌ ਇਕਾਨਵੇਂ। ਜਿਹੜੀ ਵੀ ਗੱਲਬਾਤ ਤੁਸੀਂ ਕਰਨੀ ਹੋਵੇ, ਕੁਛ ਪੁੱਛਣਾ ਹੋਵੇ ਗੱਡੀ ਬਾਰੇ ਤਾਂ ਗੱਲਬਾਤ ਕਰ ਲਿਓ ਜੀ। ਤੇ ਸੈਕਿੰਡ ਗੱਡੀ ਆਪਣੇ ਕੋਲੇ swift ਗੱਡੀ ਪਹੁੰਚੀ ਹੈ, ਡੀਜ਼ਲ ਤੇ ਗੱਡੀ ਹੈ, ਗਿਆਰਾਂ ਮਾਡਲ ਹੈ, ਸਾਰੀ ਗੱਡੀ ਓਰੀਜਨਲ ਹੈ ਜੀ। ਨਵੇਂ ਸੀਟ ਕਵਰ ਨੇ, ਨਵੇਂ ਟਾਇਰ ਨੇ, ਸਾਰਾ ਕੁਝ ਪੂਰਾ ਵਧੀਆ। ਦੋ ਲੱਖ ਤੇ ਦਸ ਹਜ਼ਾਰ ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਮੋਗੇ ਖੜੀ ਹੈ ਗੱਡੀ। ਜਾ ਕੇ ਕਿਸੇ ਨੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਮੋਗੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਗੱਡੀ ਸਟਾਰਟ ਕਰਕੇ ਦੇਖਣੀ ਹੈ, ਕਿ ਮਰਜ਼ੀ ਚੈੱਕ ਕਰਨੀ ਹੈ ਜੀ, ਇੰਜਣ ਗੇਅਰ ਦੇਖਣਾ, ਟਰਾਈ ਲੈਣੀ ਹੈ, ਕਾਗਜ਼ ਪੱਤਰ ਦੇਖਣੇ, ਸੀਟ ਕਵਰ ਦੇਖਣਾ, ਇੰਜਣ ਦੇਖਣਾ, ਕੋਈ ਏਸੀ ਦੇਖਣਾ, ਸਾਰਾ ਕੁਝ ਤੁਹਾਨੂੰ ਪਤਾ ਲੱਗ ਜੂਗਾ ਇਹਨਾਂ ਦੇ ਘਰੇ ਜਾ ਕੇ ਜੀ। ਬਾਕੀ ਮਾਲਕ ਕਹਿੰਦੇ ਆ ਕੋਈ ਗੱਡੀ ਦੇਖਣ ਦਾ ਚਾਹਵਾਨ ਹੈ, ਕਿਸੇ ਨੂੰ ਪਸੰਦ ਆਈ ਹੈ, ਕਿਸੇ ਨੇ ਖਰੀਦਣੀ ਹੋਵੇ ਆ ਸਕਦੇ ਹੋ ਘਰੇ। ਤੇ ਡਿਮਾਂਡ ਦੋ ਦਸ, ਇੱਕ ਵਾਰੀ ਲੈਸ ਬੈਸ ਹੋ ਜੂਗਾ। ਰੇਟ ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਾਂਗੇ ਮੌਕੇ ਤੇ। ਨੰਬਰ ਮਾਲਕ ਦਾ ਅਠਾਸੀ ਚਾਰ ਸੌ ਸੱਤਰ ਸੋਲਾਂ ਜ਼ੀਰੋ ਗਿਆਰਾਂ। ਤੇ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀ ਮਸ਼ੀਨਰੀਆਂ ਮਿਲ ਜਾਣਗੀਆਂ। ਵੀਡੀਓ ਹਲੇ ਤੱਕ ਖਤਮ ਨਹੀਂ ਹੋਈ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਹੈ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੋ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ 'ਚ।
ਹੁਣ ਆਪਾਂ ਗੱਲ ਕਰਾਂਗੇ ਸੈਂਟਰੋ ਗੱਡੀ ਦੀ। ਬਹੁਤ ਘੱਟ ਰੇਟ ਦੇ ਵਿੱਚ ਆਪਣੇ ਕੋਲੇ ਗੱਡੀ ਪਹੁੰਚੀ ਆ, ਰੇਟ ਪਚਵੰਜਾ ਹਜ਼ਾਰ ਰੁਪਇਆ ਸਿਰਫ। ਪੰਜਾਬ ਨੰਬਰ ਗੱਡੀ ਹੈ, ਮੱਖੂ ਮਾਲਕ ਦਾ ਏਰੀਆ ਜੀ, ਕੰਡੀਸ਼ਨ ਵਧੀਆ ਗੱਡੀ ਦੀ, ਜਾ ਕੇ ਦੇਖ ਸਕਦੇ ਹੋ। ਤੇ ਟਾਇਰ ਟੱਪਾ ਵਧੀਆ, ਰੰਗ ਰੁੰਗ ਵਧੀਆ ਪਿਆ ਗਾ, ਸਾਰਾ ਕੁਝ ਵਧੀਆ ਗਾ। ਨੰਬਰ ਉਨਾਨਵੇਂ ਛੇ ਸੌ ਉਨਾਨਵੇਂ ਇੱਕੀ ਇੱਕ ਤਿਰਾਸੀ, ਗੱਲ ਕਰਨੀ ਹੋਵੇ ਮਾਲਕ ਨਾਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਵਧੀਆ ਲੱਗੀ ਹੈ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਤੁਸੀਂ ਦੇਖਣਾ ਚਾਹੋਗੇ, ਕਿਹੜੇ ਏਰੀਆ 'ਚ ਕਿੰਨੇ ਰੇਟ ਦੇ ਵਿੱਚ, ਕਮੈਂਟ ਕਰਿਓ ਲਾਜ਼ਮੀ, ਕਮੈਂਟ ਕਰਕੇ ਲਾਜ਼ਮੀ ਦੱਸਿਆ ਕਰੋ ਜੀ। ਬਾਕੀ ਮਿਲਦੇ ਹਾਂ ਆਪਾਂ ਜਲਦੀ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।